ਹਾਂਜੀ ਦੋਸਤੋ, ਬਾਬਾ ਪ੍ਰਾਪਰਟੀ ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਜਿਹੜੀ ਕੋਠੀ ਆਪਾਂ ਵੇਖਾਂਗੇ, ਮੁਲਤਾਨੀਆਂ ਰੋਡ ਤੇ ਕੋਠੀ ਵੇਖ ਰਹੇ ਹਾਂ 162 ਗਜ ਦੀ। ਸੋ ਬਿਲਕੁਲ ਫਰੈਸ਼ ਕੋਠੀ ਆ, ਡਬਲ ਸਟੋਰੀ ਕੋਠੀ ਆ ਔਰ ਬਹੁਤ ਹੀ ਸੋਹਣੇ ਐਲੀਵੇਸ਼ਨ ਦੇ ਨਾਲ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਵੀਡੀਓ ਨੂੰ ਸਕਿਪ ਨਾ ਕਰਿਓ, ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ 162 ਗਜ ਦੀ ਕੋਠੀ ਜਿਹੜੀ ਆ ਆਪਾਂ ਦੇਖ ਰਹੇ ਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਿਹੜਾ ਹੈਗਾ, ਅੱਗੇ ਪੋਰਚ ਵੀ ਸੋਹਣਾ ਬਣਿਆ ਹੋਇਆ, ਪੋਰਚ ਦੇ ਵਿੱਚ ਦੀ ਪੌੜੀਆਂ ਦਿੱਤੀਆਂ ਤੇ ਇਹ ਸਟਾਰਟਿੰਗ ਤੇ ਵਾਸ਼ਰੂਮ ਦਿੱਤਾ ਹੋਇਆ, ਕਾਰਨਰ ਵਿੰਡੋ ਲੱਗੀ ਹੋਈ ਆ, ਪੌੜੀਆਂ ਤੇ ਗ੍ਰੇਨਾਈਟ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਕਾਫੀ ਖੂਬਸੂਰਤ ਘਰ ਤੁਹਾਡੇ ਵਾਸਤੇ ਲੈ ਕੇ ਆਏ ਆ। ਸੋ ਵੀਡੀਓ ਤੇ ਬਣੇ ਰਹੋ, ਸਕਿਪ ਨਾ ਕਰਿਓ। ਤੇ ਇਸ ਵੇਲੇ ਆਪਾਂ ਹੈਗੇ ਆ ਡਰਾਇੰਗ ਰੂਮ ਦੇ ਵਿੱਚ। ਸੋ ਸਾਹਮਣੇ ਓਪਨ ਜਿਹੜੀ ਆ ਕਿਚਨ ਬਣੀ ਹੋਈ ਆ, ਕਬਰਡਸ ਜਿਹੜੇ ਆ ਕਾਫੀ ਖੂਬਸੂਰਤ ਆ ਜਿਹੜੇ ਉਹ ਬਣੇ ਹੋਏ ਆ। ਸੋ 162 ਗਜ ਦੀ ਕੋਠੀ ਹੈ, ਦੋ ਬੈੱਡਰੂਮ ਗਰਾਊਂਡ ਫਲੋਰ ਤੇ ਆ। ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪਿੱਛੇ ਜਾਲ ਆ ਉਹ ਛੱਡਿਆ ਹੋਇਆ ਵੈਂਟੀਲੇਸ਼ਨ ਵਾਸਤੇ। ਸੋ ਕੋਠੀ ਪੂਰੀ ਰੋਸ਼ਨੀਦਾਰ ਆ, ਹਵਾਦਾਰ ਆ, ਬਿਲਕੁਲ ਨਵੀਂ ਫਰੈਸ਼ ਕੋਠੀ ਆ ਔਰ ਕੰਮ ਵੀ ਇਸ ਵੇਲੇ ਜਿਹੜਾ ਇਹਦਾ ਚੱਲ ਰਿਹਾ। ਸੋ ਇਹ ਵਾਸ਼ਰੂਮ ਆ ਜਿਹੜੇ ਦੋਨਾਂ ਬੈੱਡਰੂਮਾਂ ਦੇ ਨਾਲ ਅਟੈਚ ਕੀਤਾ ਗਿਆ। ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 65 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ 162 ਗਜ ਦੀ ਕੋਠੀ, 65 ਲੱਖ ਰੁਪਈਆ ਡਿਮਾਂਡ, ਮੁਲਤਾਨੀਆਂ ਰੋਡ ਤੇ ਆਪਾਂ ਇਸ ਵੇਲੇ ਹੈਗੇ ਆ। ਸੋ ਇੱਕ ਝਾਤ ਜਿਹੜੀ ਆ ਆਪਾਂ ਫਸਟ ਫਲੋਰ ਤੇ ਮਾਰਦੇ ਆ। ਸੋ ਪੌੜੀਆਂ ਤੁਸੀਂ ਦੇਖ ਸਕਦੇ ਹੋ, ਗ੍ਰੇਨਾਈਟ ਜਿਹੜਾ ਪੱਥਰ ਆ ਉਹ ਲੱਗਿਆ ਹੋਇਆ। ਸੋ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ ਬਾਬਾ ਪ੍ਰਾਪਰਟੀ ਚੈਨਲ ਤੇ ਕੰਟੈਕਟ ਕਰੋ। ਐਡ ਦਾ ਕੋਈ ਪੈਸਾ ਨਹੀਂ ਲੱਗਦਾ, ਐਡ ਜਿਹੜੀ ਹੈ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਸੋ ਵੀਡੀਓ ਬਣਾ ਕੇ ਦੋ ਤਿੰਨ ਫੋਟੋਆਂ ਫਰੰਟ ਤੋਂ ਖਿੱਚ ਕੇ ਤੇ ਘਰ ਦੀ ਪੂਰੀ ਜਾਣਕਾਰੀ, ਕਿੰਨੀ ਗਲੀ ਆ, ਕਿਹੜੀ ਦਿਸ਼ਾ ਹੈਗੀ ਆ ਘਰ ਦੀ, ਕਿੰਨਾ ਚਿਰ ਹੋ ਗਿਆ ਬਣੇ ਨੂੰ, ਕਿੰਨੀ ਜਗ੍ਹਾ ਹੈਗੀ ਆ, ਵੇਚਣ ਦਾ ਕਾਰਨ ਕੀ ਹੈਗਾ, ਰੇਟ ਕਿੰਨਾ ਹੈਗਾ, ਸੋ ਇਹ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। 162 ਗਜ ਦੀ ਕੋਠੀ ਮੁਲਤਾਨੀਆਂ ਰੋਡ ਬਠਿੰਡਾ ਸ਼ਹਿਰ ਦੇ ਵਿੱਚ ਆਪਾਂ ਦੇਖ ਰਹੇ ਹਾਂ। 65 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਬਿਲਕੁਲ ਨਵੀਂ ਤੇ ਫਰੈਸ਼ ਕੋਠੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਫ੍ਰੀ ਆਫ ਕੋਸਟ ਆ। ਸੋ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹਿੰਦੀ ਹੈ ਔਰ ਜਿਹੜੇ ਵੀਰ ਭਰਾ ਸਹਿਯੋਗ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ। ਸੋ ਘਰ ਖਰੀਦਣ ਵਾਸਤੇ, ਵੇਚਣ ਵਾਸਤੇ ਬਾਬਾ ਪ੍ਰਾਪਰਟੀ ਚੈਨਲ ਤੇ ਜ਼ਰੂਰ ਵਿਜ਼ਿਟ ਕਰਿਓ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਪਿਆਰ ਬਣਾਈ ਰੱਖਿਓ। ਸ਼ੁਕਰੀਆ।